ਨੋਟਿਸ ਜਾਰੀ ਹੋਇਆ ਜੀ, ਸਰਕਾਰੀ ਕੋਠੀ ਦੇ ਉੱਪਰ ਲੱਗ ਚੁੱਕਾ ਪਠਾਣਮਾਜਰਾ ਸਾਹਿਬ ਦੀ।
ਜੀ।
ਤਾਂ ਤੁਸੀਂ ਕਿਵੇਂ ਵੇਖ ਰਹੇ ਹੋ ਉਸ ਨੋਟਿਸ ਨੂੰ ਔਰ ਕੀ ਕਰਨ ਜਾ ਰਹੇ ਹੋ?
ਦੇਖੋ, ਇਹ ਕੋਰਟ ਦਾ ਜਿਹੜਾ ਪ੍ਰੋਸੀਜਰ ਹੈ, ਜਦੋਂ ਬੰਦਾ ਕੋਰਟ ਪ੍ਰੋਸੀਡਿੰਗ 'ਚ ਪੇਸ਼ ਨਹੀਂ ਹੁੰਦਾ ਹੈਗਾ, ਉਹਦੇ ਸੰਮਨ, ਉਹਦੇ ਵਾਰੰਟਸ, ਉਹਦੇ ਫਿਰ ਨਾਨ ਬੇਲੇਬਲ ਤੇ ਪ੍ਰੋਕਲੇਮੇਸ਼ਨ, ਇਹ ਪ੍ਰੋਸੀਜਰ ਅਡਾਪਟ ਕਰਦੀ ਹੈ ਕੋਰਟ। ਉਹ ਪ੍ਰੋਸੀਜਰ ਅਡਾਪਟ ਕੀਤਾ ਹੈਗਾ, ਉਹਨਾਂ ਨੇ ਪ੍ਰੋਕਲੇਮੇਸ਼ਨ ਸਟਾਰਟ ਕੀਤੀ ਹੈ। ਉਹਨੂੰ ਲੀਗਲੀ ਜਦੋਂ ਕੀ ਕਹਿੰਦੇ ਹੈ ਪਠਾਣਮਾਜਰਾ ਸਾਹਿਬ ਦੀ ਬੇਲ ਹਾਈ ਕੋਰਟ ਲੱਗ ਜਾਣੀ ਹੈਗੀ within a short period of time, ਉਹਨੂੰ ਫਿਰ ਉਹ ਪ੍ਰੋਸੀਡਿੰਗਸ ਉਹਦੇ ਵਿੱਚ ਹੀ ਮਰਜ ਹੋ ਜਾਂਦੀ ਹੈਗੀ। ਉਹ ਇੱਕ ਲੀਗਲ ਪ੍ਰੋਸੀਜਰ ਹੈ, ਕੋਈ ਐਕਸਟਰਾ ਆਰਡੀਨਰੀ ਚੀਜ਼ ਨਹੀਂ ਹੈਗੀ ਉਹ।
ਤੁਸੀਂ ਕਿਵੇਂ ਤਿਆਰੀ ਕਰ ਰਹੇ ਹੋ? ਕਿਉਂਕਿ ਪਹਿਲਾਂ ਇਸ ਕੋਠੀ ਨੂੰ ਖਾਲੀ ਕਰਾਉਣ ਦਾ ਜ਼ਿਕਰ ਵੀ ਸੀ, ਨੋਟਿਸ ਸੀਗਾ, ਉਸ ਤੋਂ ਬਾਅਦ ਕੀ ਜਵਾਬ ਹੋਇਆ ਤੇ ਹੁਣ ਅੱਗੇ ਜ਼ਮਾਨਤ ਪਟੀਸ਼ਨ ਕਿਵੇਂ ਫਾਈਲ ਕਰ ਰਹੇ ਹੋ?
ਦੇਖੋ, ਜਿਹੜਾ ਤਾਂ ਕੋਠੀ ਵਾਲਾ ਮੈਟਰ ਹੈਗਾ, ਸਰਕਾਰ ਦੇ ਕੋਈ ਪ੍ਰੋਸੀਡਿੰਗ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਵੱਲੋਂ ਪਹਿਲਾਂ ਹੀ ਮਾਣਯੋਗ ਅਦਾਲਤ ਦੇ ਵਿੱਚੋਂ ਕੇਸ ਫਾਈਲ ਕੀਤਾ ਗਿਆ ਸੀਗਾ, ਉਹ ਪੈਂਡਿੰਗ ਹੈ, ਉਹ ਵੀ ਅੱਜ ਵਾਸਤੇ ਲੱਗਿਆ ਹੋਇਆ ਹੈ। ਸਬਸੀਕੁਐਂਟ ਟੂ that ਜਿਹੜਾ ਹੈਗਾ ਸਰਕਾਰ ਵੱਲੋਂ ਐਸਡੀਐਮ ਸਾਹਿਬ ਦੀ ਕੋਰਟ ਦੇ ਵਿੱਚ ਪ੍ਰੋਸੀਡਿੰਗ ਸਟਾਰਟ ਕੀਤੀ ਗਈ, ਉਹਦੇ 'ਚ ਅਸੀਂ ਪੇਸ਼ ਹੋ ਗਏ। ਸਾਡੀ ਐਪਲੀਕੇਸ਼ਨ ਪੈਂਡਿੰਗ ਹੈ for discovery of the documents. ਅੱਜ ਤੱਕ ਉਹ ਕੋਈ ਡਾਕੂਮੈਂਟ ਪੇਸ਼ ਨਹੀਂ ਕਰ ਰਹੇ ਹੈਗੇ। As far as bail is concerned, ਉਹ ਮੋਸਟ ਲਾਈਕਲੀ ਮੇਰੀ ਉਮੀਦ ਹੈ ਸ਼ਾਇਦ ਨੈਕਸਟ ਵੀਕ ਤੱਕ ਫਾਈਲਿੰਗ ਹੁੰਦੀ ਹੋ ਜੂਗੀ ਜੀ। ਕੁਝ ਪ੍ਰੋਸੀਜਰਲ ਫਾਰਮੈਲਿਟੀਜ਼ ਹੁੰਦੀਆਂ, ਉਹ ਕਰਵਾ ਰਹੇ MLA ਸਾਹਿਬ ਤੇ ਉਹਦੇ ਅਕੋਰਡਿੰਗਲੀ ਅਸੀਂ ਆਨਰੇਬਲ ਹਾਈ ਕੋਰਟ ਮੂਵ ਕਰਾਂਗੇ ਜੀ ਬੇਲ।
ਹੁਣ ਇਸ ਨੋਟਿਸ 30 ਦਿਨ ਦੇ ਵਿੱਚ ਜਵਾਬ ਦੇਣ ਨੂੰ ਕਿਹਾ ਜੀ, ਨਹੀਂ ਤਾਂ ਭਗੌੜਾ ਕਰਾਰ ਹੋ ਜਾਣਗੇ।
ਨਹੀਂ, ਪ੍ਰਾਇਰ ਟੂ that ਜਿਹੜਾ ਹੈਗਾ ਆਪਣੀ ਬੇਲ ਮਾਨਯੋਗ ਹਾਈ ਕੋਰਟ ਦੇ ਵਿੱਚ ਲੱਗ ਜੂਗੀ ਤੇ ਇਹ ਪ੍ਰੋਸੀਡਿੰਗਸ ਫਿਰ ਉਹਦੇ ਵਿੱਚ ਮਰਜ ਹੋ ਜਾਣਗੀਆਂ ਜੀ।